ਚਾਚਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਤੀਜ, ਕੀ ਹਾਲ ਆ?
ਹੋਰ ਠੀਕ ਜੀ?
ਵਧੀਆ ਵਧੀਆ, ਤੂੰ ਸੁਣਾ?
ਬੜੇ ਦਿਨਾਂ ਬਾਅਦ ਦੁਕਾਨ ਤੇ ਆਏ।
ਯਾਰ, ਵਿਆਹ ਵਿਊਹ ਬੜੇ ਸੀਗੇ ਤੇ ਉਹਨਾਂ 'ਚ ਹੀ ਤੁਰੇ ਤਰੇ ਫਿਰੇ ਆ ਤੇ ਅੱਜ ਹੀ ਵਿਹਲੇ ਹੋਏ ਆ ਤੇ ਮੈਂ ਕਿਹਾ ਚੱਲ ਅੱਜ ਭਤੀਜੇ ਕੋਲੇ ਗੇੜਾ ਮਾਰ ਆਈਏ ਜਾ ਕੇ।
ਅੱਛਾ, ਬਹੁਤ ਬਹੁਤ ਧੰਨਵਾਦ ਦੁਕਾਨ ਤੇ ਆਉਣ ਤੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇ ਹੁਣ ਅੱਜ ਨਾ ਸਾਨੂੰ ਮਜ਼੍ਹਬੀ ਸਿੱਖਾਂ ਬਾਰੇ ਤੇ ਜੱਟ ਸਿੱਖ ਬਾਰੇ ਕੋਈ ਗੱਲ ਸੁਣਾਓ।
ਅੱਛਾ, ਚਲੋ ਇਹ ਵੀ ਤੇਰੀ ਅੱਜ ਇੱਛਾ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਜਿਹੜੇ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਆ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡੇ ਭਤੀਜਾ ਕਹਿੰਦਾ ਹੈ ਵੀ ਜੱਟ ਸਿੱਖਾਂ ਬਾਰੇ ਤੇ ਮਜ਼੍ਹਬੀ ਸਿੱਖਾਂ ਬਾਰੇ ਗੱਲ ਸੁਣਾਓ ਕੋਈ। ਐਕਚੁਅਲੀ ਗੱਲ ਕੀ ਹੈਗੀ ਆ ਭਤੀਜ, ਵੀ ਜਿਹੜੀ ਜੱਟ ਕੌਮ ਆ ਨਾ ਤੇ ਮਜ਼੍ਹਬੀ ਸਿੱਖ ਕੌਮ ਆ ਗਈ।
ਠੀਕ ਹੈ ਜੀ।
ਜੱਟ ਸਿੱਖ ਤੇ ਮਜ਼੍ਹਬੀ ਸਿੱਖ ਤਾਂ ਹੁਣ ਰਹਿ ਗਏ ਇੱਧਰਲੇ ਪੰਜਾਬ 'ਚ।
ਹਾਂਜੀ, ਹਾਂਜੀ।
ਜਿਹੜਾ ਪਰਲਾ ਪੰਜਾਬ ਆ, ਉੱਧਰਲੇ ਪਾਸੇ ਮੁਸਲਮਾਨ ਜੱਟ ਵੀ ਹੈਗੇ ਆ।
ਠੀਕ।
ਤੇ ਮਜ਼੍ਹਬੀ ਕੌਮ ਨੂੰ ਉੱਥੇ ਮਤਲਬ ਜਿਹੜੇ ਸ਼ਬਦ ਉਹ ਬੋਲਦੇ ਆ ਜਾਂ ਮਾੜੇ ਸ਼ਬਦ ਬੋਲਦੇ, ਉਹ ਆਪਾਂ ਇੱਥੇ ਕੈਮਰੇ ਤੇ ਆਪਾਂ ਬੋਲ ਨਹੀਂ ਸਕਦੇ, ਕਿਉਂਕਿ ਆਪਾਂ ਨੂੰ ਉਹ ਸਤਿਕਾਰਤ ਆਪਣੇ ਵਾਸਤੇ ਕੌਮ ਆ। ਜਦੋਂ ਗੁਰੂ ਸਾਹਿਬ ਨੇ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਕੌਮ ਨੂੰ ਸਿੱਖ ਬਣਾ ਤਾ ਨਾ, ਤੇ ਸਿੱਖ ਦਾ ਮਤਲਬ ਹੁੰਦਾ ਕਿ ਸਿੱਖ ਦੀ ਕੋਈ ਜਾਤ ਨਹੀਂ, ਸਿੱਖ ਦੀ ਕੌਮ ਇੱਕ ਹੀ ਹੁੰਦੀ ਆ।
ਸਹੀ ਗੱਲ।
ਪਰ ਫੇਰ ਵੀ ਮਤਲਬ ਇਹ ਹਾਸੇ ਵਾਲੀ ਗੱਲ ਆ ਜਿਹੜੀ ਮੈਂ ਤੈਨੂੰ ਸੁਣਾਉਣ ਲੱਗਾ, ਵੀ ਜੱਟ ਜਿਹੜੀ ਕੌਮ ਆ, ਉੱਧਰਲੇ ਪੰਜਾਬ 'ਚ ਵੀ ਹੈਗੀ ਆ ਤੇ ਇੱਧਰ ਵੀ ਹੈਗੀ ਆ, ਪੱਛਮੀ ਯੂਪੀ 'ਚ ਵੀ ਹੈਗੀ ਆ, ਰਾਜਸਥਾਨ 'ਚ ਵੀ ਹੈਗੀ ਆ, ਹਰਿਆਣੇ 'ਚ ਉਹਨਾਂ ਨੂੰ ਜਾਟ ਕਹਿ ਦਿੰਦੇ ਆ, ਆਪਣੇ ਜੱਟ ਕਹਿ ਦਿੰਦੇ ਆ।
ਠੀਕ ਹੈ ਜੀ।
ਤੇ ਮੇਨ ਜਿਹੜੀ ਜੱਟ ਤੇ ਮਜ਼੍ਹਬੀ ਦੀ ਯਾਰੀ ਆ ਨਾ, ਉਹ ਪੰਜਾਬ ਦੀ ਮਸ਼ਹੂਰ ਆ।
ਠੀਕ ਹੈ ਜੀ।
ਵੀ ਮਤਲਬ ਇੱਧਰ ਜਿਵੇਂ ਹੁਣ ਆਪਾਂ ਆਪਣੇ ਪਿੰਡ 'ਚ ਹੀ ਲਾ ਲਾ ਵੀ ਤਿੰਨ ਚਾਰ ਜੱਟ ਆ ਤੇ ਤਿੰਨ ਚਾਰ ਆਪਣੇ ਮਜ਼੍ਹਬੀ ਸਿੱਖ ਆ, ਹਨਾ?
ਹਾਂਜੀ।
ਤੇ ਆਪਣੀ ਯਾਰੀ ਵੀ ਮਸ਼ਹੂਰ ਆ ਸਾਰਿਆਂ ਦੀ।
ਬਹੁਤ ਹੈ ਜੀ।
ਤੇ ਉਵੇਂ ਹੀ ਮਤਲਬ ਇਹ ਜਿਹੜੀ ਯਾਰੀ ਆ ਨਾ, ਇਹ ਬੜੀ ਮਸ਼ਹੂਰ ਆ।
ਹਾਂਜੀ।
ਤੇ ਕੋਈ ਆਪਣੇ ਵਰਗੇ ਹੀ ਦੋ ਚਾਚਾ ਭਤੀਜਾ ਜੱਟ ਸੀਗੇ।
ਅੱਛਾ ਜੀ।
ਉਹ ਕਿਤੇ ਰਾਣ ਰਾਕ ਵਾਲੇ ਪਾਸੇ ਗਏ ਚਲੇ।
ਠੀਕ ਹੈ ਜੀ।
ਰਾਣ ਰਾਕ ਵਾਲੇ ਪਾਸੇ ਗਏ ਚਲੇ ਤੇ ਜਿਹੜਾ ਰਾਣ ਦਾ ਸ਼ਾਹ ਸੀਗਾ, ਉਦੋਂ ਉੱਧਰ ਉਹਨੇ ਕਿਤੇ ਕਿਹਾ ਵੀ, ਕਹਿੰਦਾ ਬੰਦੇ ਲੱਭ ਕੇ ਲਿਆਓ ਕੋਈ ਕਿਸੇ ਕੌਮ ਦੇ, ਜਿਹੜੇ ਆ ਕੇ ਨਾ ਇੱਥੇ ਖੇਤੀਬਾੜੀ ਕਰਨ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਖੇਤੀਬਾੜੀ ਕਰਨ ਤੇ ਕਹਿੰਦਾ ਵੀ ਇੱਥੇ ਆ ਕੇ ਕੰਮ ਚਲਾਉਣ, ਜ਼ਮੀਨ ਨੂੰ ਆਬਾਦ ਕਰਨ।
ਠੀਕ ਹੈ ਜੀ।
ਤੇ ਕੋਈ ਦੋ ਜੱਟ ਤੇ ਮਜ਼੍ਹਬੀ ਸਿੱਖ ਆਪਣੇ ਵਰਗੇ ਕੋਈ ਦੋ ਚਾਚਾ ਭਤੀਜਾ ਜਿਵੇਂ ਆਪਾਂ, ਉਹ ਗਏ ਚਲੇ। ਜਦੋਂ ਗਏ ਚਲੇ ਤੇ ਉਹ ਕਹਿੰਦੇ ਹਾਂ ਵੀ, ਉਹ ਕਹਿੰਦੇ ਵੀ ਅਸੀਂ ਇਹ ਫਸਲਾਂ ਇੱਥੇ ਜਿਹੜੀਆਂ ਨਾ ਤਿਆਰ ਕਰਾਂਗੇ।
ਠੀਕ ਹੈ ਜੀ।
ਤੇ ਉਹ ਜਦੋਂ ਕਹਿੰਦਾ ਵੀ ਤਿਆਰ ਕਰਾਂਗੇ ਤੇ ਕਹਿੰਦੇ ਵੀ ਦੱਸੋ, ਉਹ ਸ਼ਾਹ ਨੂੰ ਕਹਿੰਦੇ ਵੀ ਹਾਂ ਤੂੰ ਦੱਸ। ਕਹਿੰਦਾ ਜੀ ਵੀ ਤੁਸੀਂ ਫਸਲ ਦੱਸੋ ਵੀ ਤੁਸੀਂ ਉੱਤੋਂ ਲਓਗੇ ਕਿ ਥੱਲਿਓਂ ਲਓਗੇ?
ਅੱਛਾ ਜੀ।
ਉਹ ਕਹਿੰਦਾ ਵੀ ਅਸੀਂ ਫਸਲ ਉੱਤੋਂ ਲਵਾਂਗੇ।
ਠੀਕ ਹੈ।
ਇਹਨਾਂ ਨੇ ਗੰਢੇ ਬੀਜ ਤੇ।
ਠੀਕ ਹੈ ਜੀ।
ਜਦੋਂ ਗੰਢੇ ਬੀਜ ਤੇ, ਤੇ ਗੰਢੇ ਗੰਢੇ ਇਹਨਾਂ ਨੇ ਪੱਟ ਲਏ ਤੇ ਭੂਕਾਂ ਜਿਹੜੀਆਂ ਉਹ ਰਾਜੇ ਦੇ ਘਰੇ ਛੱਡ ਆਏ।
ਠੀਕ ਹੈ।
ਉਦੋਂ ਬਾਅਦ ਇਹਨਾਂ ਨੇ ਫੇਰ ਪੈਲੀ ਵਾਹ ਲਈ। ਜਦੋਂ ਪੈਲੀ ਵਾਹ ਲਈ ਤੇ ਉਹ ਕਹਿੰਦੇ ਉਹਦੇ ਕੋਲੇ ਫੇਰ ਗਏ ਚਲੇ, ਕਹਿੰਦੇ ਹਾਂਜੀ ਵੀ ਫਸਲ ਆਪਾਂ ਬੀਜਣੀ ਆ, ਤੁਸੀਂ ਦੱਸੋ ਵੀ ਫਸਲ ਆ ਜਿਹੜੀ ਉਹ ਉੱਤੋਂ ਲਾਓਗੇ ਕਿ ਥੱਲਿਓਂ ਲਾਓਗੇ? ਉਹਨੇ ਕਿਹਾ ਪਿਛਲੀ ਵਾਰੀ ਇਹਨਾਂ ਨੇ ਗੰਢੇ ਬੀਜੇ ਸੀ, ਮੈਨੂੰ ਭੂਕਾਂ ਦੇ ਗਏ। ਕਹਿੰਦਾ ਐਤਕੀਂ ਮੈਂ ਫਸਲ ਥੱਲਿਓਂ ਲਾਊਂਗਾ।
ਅੱਛਾ ਜੀ।
ਉਹ ਜਿਹੜਾ ਰਾਜਾ ਸੀਗਾ, ਕਹਿੰਦਾ ਮੈਂ ਥੱਲਿਓਂ ਲਊਂਗਾ। ਇਹਨਾਂ ਨੇ ਕਣਕ ਬੀਜਤੀ।
ਅੱਛਾ ਜੀ।
ਜਦੋਂ ਕਣਕ ਬੀਜਤੀ, ਇਹਨਾਂ ਨੇ ਕਣਕ ਉੱਤੋਂ ਵੱਢ ਲਈ, ਤੂੜੀ ਟਣਾਂ ਦੇ ਹਿਸਾਬ ਨਾਲ ਨਾ, ਟਣਾਂ ਦੇ ਹਿਸਾਬ ਨਾਲ ਟਰੱਕ ਭਰ ਭਰ ਕੇ ਉਹ ਰਾਜੇ ਦੇ ਘਰੇ ਰਾਜੇ ਦੇ ਦਰਬਾਰ, ਰਾਜੇ ਦੇ ਬੂਹੇ ਅੱਗੇ ਤੂੜੀ ਤੂੜੀ ਕਰਤੀ।
ਰਾਜੇ ਦੇ ਦਰਬਾਰ ਨਾਲ। ਠੀਕ ਹੈ ਜੀ।
ਉਹ ਆਂਹਦਾ ਯਾਰ ਇਹਨਾਂ ਨੇ ਸਾਲਿਆਂ ਨੇ ਬੜਾ ਠਿੱਠ ਕੀਤਾ। ਕਹਿੰਦਾ ਉਹਨੇ ਅੱਗੋਂ ਪਤਾ ਕੀ ਕੀਤਾ, ਦੁਬਾਰਾ ਫੇਰ ਪੈਲੀ ਤੀਜੀ ਵਾਰੀ, ਫੇਰ ਤੀਜੀ ਛਮਾਹੀ ਆ ਗਈ। ਕਹਿੰਦਾ ਹੁਣ ਵੀ ਦੱਸੋ। ਉਹ ਕਹਿੰਦਾ ਵੀ ਮੈਂ ਫਸਲ ਉੱਤੋਂ ਵੀ ਲਊਂਗਾ, ਫਸਲ ਥੱਲਿਓਂ ਵੀ ਲਊਂਗਾ।
ਅੱਛਾ ਜੀ।
ਇਹਨਾਂ ਨੇ ਮੱਕੀ ਬੀਜਤੀ।
ਠੀਕ ਹੈ ਜੀ।
ਇਹਨਾਂ ਨੇ ਛੱਲੀਆਂ ਲਾਹ ਲਈਆਂ ਸਾਰੀਆਂ, ਟਾਂਡੇ ਜਿੰਨੇ ਸੀਗੇ ਉਹ ਚੱਕ ਕੇ ਰਾਜੇ ਦੇ ਸਿੱਟ ਆਂਦੇ।
ਠੀਕ।
ਉਹਨੇ ਫੜ ਡਾਂਗ ਲਈ ਭਰਾਵਾ। ਉਧਰੋਂ ਮੇਰੇ ਤੇਰੇ ਵਰਗੇ ਚਾਚਾ ਭਤੀਜਾ ਜਿਉਂ ਭਜਾਏ, ਉਧਰੋਂ ਮੱਧ ਏਸ਼ੀਆ ਚੋਂ ਭੱਜੇ, ਇੱਧਰ ਕੁਛ ਕੋਈ ਤਾਂ ਪਾਕਿਸਤਾਨ 'ਚ ਫਿਰਦੇ ਆ, ਕੋਈ ਇੱਧਰ ਫਿਰਦੇ, ਕੋਈ ਪੱਛਮੀ ਯੂਪੀ ਨਹੀਂ ਫਿਰਦੇ ਆ, ਗੇੜੇ ਕੱਢਦੇ। ਇਹ ਉਧਰੋਂ ਰਾਜੇ ਦੇ ਭਜਾਏ ਆਏ ਐ ਨੂੰ। ਇਹ ਹੈ ਤਾਂ ਕੌਮ ਵੈਸੇ ਸਕੀਮੀ ਆ ਦੋਵੇਂ।
ਠੀਕ ਹੈ ਜੀ।
ਕੌਮਾਂ ਬਹੁਤ ਸਕੀਮੀ ਆ।
ਠੀਕ ਹੈ।
ਤੇ ਜੱਟ ਤੇ ਮਜ਼੍ਹਬੀ ਸਿੱਖ ਦੀ ਯਾਰੀ ਆ ਜਿਹੜੀ, ਉਹ ਬਹੁਤ ਮਸ਼ਹੂਰ ਆ। ਪ੍ਰਮਾਤਮਾ ਸਾਰੇ ਪੰਜਾਬ ਦੇ ਜੱਟਾਂ ਨੂੰ, ਮਜ਼੍ਹਬੀ ਸਿੱਖਾਂ ਨੂੰ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਇਹਨਾਂ ਦਾ ਕੰਮ ਰਾਏ ਨਾਲ ਚੱਲਦਾ।
ਇਹਨਾਂ ਦਾ ਕੰਮ ਰਾਏ ਨਾਲ ਚੱਲਦਾ।
ਤਾਂ ਕਰਕੇ ਫਿਰ ਰਾਜੇ ਤੋਂ ਜਿੱਤ ਗਏ।
ਹਾਂ, ਤਾਂ ਕਰਕੇ ਰਾਜੇ ਤੋਂ ਜਿੱਤ ਗਏ, ਰਾਏ ਨਾਲ ਚੱਲਦੇ ਆ।
ਹਾਂ।
ਰਾਏ ਨਾਲ ਸਕੀਮਾਂ ਲੜਾਉਂਦੇ ਆ।
ਸਹੀ ਗੱਲ।
ਇਸ ਕਰਕੇ ਤੇ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੇ ਰਿਹਾ ਕਰਾਂਗੇ। ਜਿਉਂਦੇ ਵਸਦੇ ਰਹੋ। ਸਾਡੇ ਵੱਲੋਂ, ਚਾਚੇ ਭਤੀਜੇ ਵੱਲੋਂ ਤੁਹਾਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ।